ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। ਵੱਡਾ ਕਬੱਡੀ ਕੱਪ ਆਪਣੇ ਇਲਾਕੇ ਦੇ ਵਿੱਚ ਜੈਤੋ ਵਿਖੇ ਹੋਣ ਜਾ ਰਿਹਾ। ਮਿਤੀ 27 ਮਾਰਚ ਨੂੰ ਇਹ ਕਬੱਡੀ ਕੱਪ ਹੋਣਾ, ਜਿੱਥੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਅਮਨਦੀਪ ਘੋੜਾ ਦੋਦੇ ਦਾ ਸਨਮਾਨ 50,000 ਦੀ ਨਗਦ ਰਾਸ਼ੀ ਦੇ ਨਾਲ ਹੋਣ ਜਾ ਰਿਹਾ। ਇਹ ਸਨਮਾਨ ਜਿਹੜਾ ਸਾਡੇ ਸਤਿਕਾਰਯੋਗ ਬਾਈ ਸੁੱਖੀ ਗਿੱਲ ਕੈਨੇਡਾ, ਪਿੰਡ ਆਕਲੀਆ ਜਲਾਲ ਵੱਲੋਂ ਜਿਹੜਾ ਕੀਤਾ ਜਾਣਾ। ਸਾਡਾ ਵੀਰ NRI ਸੱਜਣ ਕੈਨੇਡਾ ਦੇ ਵਿੱਚ ਰਹਿੰਦਾ, ਭਰਾ ਨਹੀਂ ਉਹ ਵੱਡੇ ਸਨਮਾਨ ਹੋਣਗੇ ਜੈਤੋ ਮੰਡੀ ਦੇ ਕਬੱਡੀ ਕੱਪ ਤੇ। ਦੋਸਤੋ, ਜਰੂਰ ਪਹੁੰਚਿਓ ਮਿਤੀ 27 ਮਾਰਚ ਨੂੰ। ਆਪਾਂ ਵੀ ਆ ਰਹੇ ਹਾਂ, ਲਾਵਾਂਗੇ ਰੌਣਕਾਂ। ਬਾਈ ਅਮਨਦੀਪ ਘੋੜੇ ਨੂੰ ਮੁਬਾਰਕਬਾਦ ਤੇ ਸੁੱਖੀ ਗਿੱਲ ਕੈਨੇਡਾ ਦਾ ਵੱਡੇ ਭਰਾ ਦਾ ਧੰਨਵਾਦ ਕਰਾਂਗੇ। ਤੇ ਸਾਡੇ ਬੂਰੇ ਬਰਾੜ ਤੇ ਨਾਲ ਕੁਲਵੰਤ ਪ੍ਰਧਾਨ ਜੀ, ਤੋਤਾ ਸਰਪੰਚ ਜੀ ਸਾਡੇ ਖੁੱਲ੍ਹੇ ਸੱਦੇ ਆ। ਸਮੁੱਚਾ ਸਪੋਰਟਸ ਕਲੱਬ ਬਾਬਾ ਜੈਤੇਆਣਾ ਸਪੋਰਟਸ ਕਲੱਬ ਨਹੀਂ, ਖੁੱਲ੍ਹੇ ਸੱਦੇ ਨੇ, ਜਰੂਰ ਆਓ। ਆਪਾਂ ਵੀ ਆ ਰਹੇ ਹਾਂ, ਲਾਵਾਂਗੇ ਰੌਣਕਾਂ।